ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੇ ਦੇਸ਼ ਵਾਸੀਆਂ ਨੂੰ ਦਾਸ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਪੰਥ ਅਕਾਲੀ ਦੇ ਮੁੱਖ ਸੇਵਾਦਾਰ ਹੋਣ ਦੇ ਨਾਤੇ ਬਾਬਾ ਸਾਹਿਬ ਅੰਬੇਦਕਰ ਭੀਮ ਰਾਓ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਔਰ ਜਿੱਥੇ ਮੈਂ ਵਧਾਈਆਂ ਵੀ ਦਿੰਦਾ ਵਾਂ, ਉੱਥੇ ਦੇਸ਼ ਦੇ ਲੋਕਾਂ ਨੂੰ ਇੱਕ ਅਪੀਲ ਵੀ ਕਰਦਾ ਵਾਂ ਕਿ ਅਸੀਂ ਸਿਰਫ ਉਹਨਾਂ ਦੇ ਜਨਮ ਦਿਨ ਮਨਾਉਣ ਤੱਕ ਸੀਮਿਤ ਨਾ ਰਹੀਏ, ਉਹਨਾਂ ਦੀ ਸੋਚ ਨੂੰ ਅਪਣਾਈਏ। ਕਿਸੇ ਵੀ ਧਰਮ ਦਾ ਕੋਈ ਵੀ ਰਹਿਬਰ ਆ, ਉਸ ਧਰਮ ਦੇ ਲੋਕਾਂ ਨੂੰ, ਉਸ ਕਿੱਤੇ ਦੇ ਲੋਕਾਂ ਨੂੰ, ਉਸ ਸੂਬੇ ਦੇ ਲੋਕਾਂ ਨੂੰ, ਉਸ ਸਟੇਟ ਦੇ ਲੋਕਾਂ ਨੂੰ ਉਹਦੀ ਸੋਚ ਨੂੰ ਅਪਣਾਉਣ ਦੀ ਲੋੜ ਹੁੰਦੀ ਹੈ, ਕਿਉਂਕਿ ਜਿਹੜਾ ਕੋਈ ਚੰਗਾ ਇਨਸਾਨ ਧਰਤੀ ਤੇ ਆਉਂਦਾ, ਉਹਦਾ ਮੇਨ ਮਨੋਰਥ ਇਹ ਹੁੰਦਾ ਵਾ ਕਿ ਮੈਂ ਆਪਣੀ ਸੋਚ ਵਾਲੇ ਕੁਝ ਲੋਕ ਪੈਦਾ ਕਰ ਜਾਵਾਂ। ਔਰ ਇਕੱਲਾ ਸਾਡਾ ਕੇਵਲ ਰਾਜਨੀਤਿਕ ਪੱਖ ਦੇਖੀਏ ਤਾਂ ਫੋਟੋਆਂ ਕਰਵਾ ਲੈਣੀਆਂ, ਮਾਲਾ ਚੜ੍ਹਾ ਲੈਣੀਆਂ, ਇਹ ਕੋਈ ਸਿਧਾਂਤਕ ਪੱਖ ਨਹੀਂ ਹੈਗਾ। ਸਾਡੇ ਮਨਾਂ ਦੇ ਵਿੱਚ ਉਹਨਾਂ ਦੇ ਕੀਤੇ ਕੰਮਾਂ ਪ੍ਰਤੀ ਸਤਿਕਾਰ ਹੋਣਾ ਚਾਹੀਦਾ ਵਾ। ਸਾਨੂੰ ਉਹਨਾਂ ਦੇ ਪਾਏ ਪੂਰਨਿਆਂ ਤੇ ਪਹਿਰਾ ਦੇਣ ਦੀ ਲੋੜ ਹੋਣੀ ਚਾਹੀਦੀ ਹੈ। ਬਾਬਾ ਸਾਹਿਬ ਅੰਬੇਦਕਰ ਭੀਮ ਰਾਓ ਨੇ ਤਾਂ ਪਛੜੇ ਵਰਗ ਨੂੰ ਅੱਗੇ ਲਿਆ ਕੇ ਉਹਨਾਂ ਦੇ ਬੱਚਿਆਂ ਨੂੰ ਪੜ੍ਹਾਉਣ ਦੀ, ਚੰਗੇ ਕੰਮਾਂ ਕਾਰਾਂ ਤੇ ਲਾਉਣ ਦੀ ਕੋਸ਼ਿਸ਼ ਕੀਤੀ। ਪਰ ਮੈਂ ਜਿਹੜੀਆਂ ਅਜੋਕੇ ਸਮੇਂ ਦੀਆਂ ਸਰਕਾਰਾਂ, ਉਹਨਾਂ ਨੂੰ ਪੁੱਛਣਾ ਚਾਹੁੰਦਾ ਵਾਂ ਕਿ ਕਦੀ ਤੁਸੀਂ ਆਪਣੇ ਮਨਾਂ ਵਿੱਚ ਝਾਤ ਮਾਰੀ ਆ? ਚਾਹੇ ਤੁਸੀਂ ਬਾਬਾ ਸਾਹਿਬ ਅੰਬੇਦਕਰ ਭੀਮ ਰਾਓ ਦੀ ਜਦੋਂ ਕੋਈ ਜਯੰਤੀ, ਕੋਈ ਦਿਨ ਆਉਂਦਾ ਵਾ ਤੇ ਉੱਥੇ ਭਾਸ਼ਣ ਦਿੰਦੇ ਜੋ, ਕਦੀ ਆਪਣੇ ਮਨ ਵਿੱਚ ਖਿਆਲ ਮਾਰਿਆ ਵਾ ਵੀ ਅਸੀਂ ਜਿਸ ਇੱਕ ਉਸ ਇਨਸਾਨ ਦੀ ਜਗ੍ਹਾ ਦੇ ਉੱਪਰ ਖੜ੍ਹ ਕੇ ਅੱਜ ਅਸੀਂ ਜਿਹੜਾ ਭਾਸ਼ਣ ਦੇ ਰਹੇ ਹਾਂ, ਕੀ ਅਸੀਂ ਸੱਚ ਬੋਲ ਰਹੇ ਹਾਂ? ਕਿਉਂਕਿ ਬਾਬਾ ਸਾਹਿਬ ਨੇ ਤਾਂ ਪਛੜੇ ਵਰਗ ਨੂੰ ਅੱਗੇ ਲੈ ਕੇ ਆਉਣ ਦੀ ਕੋਸ਼ਿਸ਼ ਕੀਤੀ ਸੀ, ਤੁਸੀਂ ਪਛੜੇ ਵਰਗ ਨੂੰ ਹੋਰ ਖਤਮ ਕਰਨ ਦੀ ਕੋਸ਼ਿਸ਼ ਵਿੱਚ ਲੱਗੇ ਹੋਏ ਜੋ। ਪੰਜਾਬ ਦੀ ਐਜੂਕੇਸ਼ਨ, ਦੇਸ਼ ਦੀ ਐਜੂਕੇਸ਼ਨ ਦੀ ਗੱਲ ਕਰੂੰ, ਕਿਉਂਕਿ ਸਿੱਖ ਦਾ, ਮੈਂ ਇੱਕ ਸਿੱਖ ਹਾਂ, ਮੇਰਾ ਪਹਿਲਾ ਫਰਜ਼ ਆ ਕਿ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ ਵਾਲੀ ਸੋਚ ਦਾ, ਕਿ ਪੰਜਾਬ ਸਰਕਾਰ ਨੇ ਸਾਨੂੰ ਕਿੰਨੇ ਸਕੂਲ ਜਿਹੜੇ ਸੀ ਬੰਦ ਕੀਤੇ, ਚਾਲੂ ਕਰਵਾ ਕੇ ਦਿੱਤੇ। ਜੇ ਕਿਸੇ ਨੇ ਉਦਾਹਰਨ ਲੈਣੀ ਹੋਵੇ ਤੇ ਮੇਰਾ ਪਿੰਡ ਹਲਕੇ ਮਜੀਠੇ ਦੇ ਵਿੱਚ ਪੈ ਜਾਂਦਾ, ਝਾਮਕਾ ਪਿੰਡ। ਤੁਸੀਂ ਆਓ, ਮੈਂ ਤੁਹਾਨੂੰ ਆਪਣੇ ਸਕੂਲ ਦੀ ਹਾਲਤ ਦਿਖਾਲਾਂ ਤੇ ਫਿਰ ਇਹਨਾਂ ਲੋਕਾਂ ਨੂੰ ਪੁੱਛਾਂ ਕਿ ਤੁਹਾਡੀ ਸੋਚ ਤੇ ਬਾਬਾ ਸਾਹਿਬ ਦੀ ਸੋਚ ਵਿੱਚ ਕੀ ਫਰਕ ਸੀ।
ਉਹਨਾਂ ਤੇ ਹਮੇਸ਼ਾ ਹੀ ਨੌਜਵਾਨੀ ਨੂੰ ਪੜ੍ਹਨ ਲਈ, ਤਰੱਕੀ ਵਾਲੇ ਰਾਹ ਤੇ ਚੱਲਣ ਦੀ ਗੱਲ ਕੀਤੀ। ਤੁਸਾਂ ਹਮੇਸ਼ਾ ਹੀ ਨੌਜਵਾਨੀ ਨੂੰ ਲਤਾੜਿਆ, ਮਾਰਿਆ, ਕੁੱਟਿਆ, ਮਾਸਟਰਾਂ ਨੂੰ, ਟੀਚਰਾਂ ਨੂੰ ਔਰ ਪਛੜੇ ਵਰਗ ਦੇ ਲੋਕਾਂ ਨੂੰ। ਉਹਨਾਂ ਦੇ ਨਾਂ ਤੇ, 85% ਲੋਕਾਂ ਦੇ ਨਾਂ ਤੇ ਤੁਸੀਂ ਰਾਜਨੀਤੀ ਕਰਕੇ ਕੁਰਸੀਆਂ ਤਾਂ ਲੈ ਸਕਦੇ ਜੋ, ਪਰ ਤੁਸੀਂ ਉਹਨਾਂ ਦੀਆਂ ਸੁੱਖ ਸਹੂਲਤਾਂ ਵਾਸਤੇ ਚਿੰਤਤ ਨਹੀਂ ਹੋ ਸਕਦੇ। ਤੁਹਾਨੂੰ ਇਹ ਸੇਧ ਲੈਣੀ ਚਾਹੀਦੀ ਹੈ, ਜਿੱਥੇ ਤੁਸੀਂ ਜਨਮ ਦਿਨਾਂ ਤੇ, ਦਿਹਾੜਿਆਂ ਤੇ ਉਹਨਾਂ ਨੂੰ ਮੁਬਾਰਕਬਾਦ ਦੇਣ ਜਾਂਦੇ ਜੋ, ਉੱਥੇ ਤੁਹਾਨੂੰ ਇਹ ਵੀ ਸੋਚ ਅਪਣਾਉਣੀ ਚਾਹੀਦੀ ਹੈ ਕਿ ਉਹਨਾਂ ਦੀ ਸੋਚ ਕੀ ਸੀ, ਉਹ ਕਿਸ ਸੋਚ ਦੇ ਮਾਲਕ ਸੀ। ਔਰ ਮੈਂ ਇਹ ਗੱਲ ਕਹੂੰਗਾ, ਜਿਹੜੇ ਕਿੱਤੇ ਦੇ ਅਸੀਂ ਲੋਕ ਹਾਂ, ਸਾਨੂੰ ਖੁਦ ਸੁਚੇਤ ਹੋਣਾ ਪੈਣਾ ਵਾ, ਸਾਨੂੰ ਖੁਦ ਉਹਨਾਂ ਰਹਿਬਰਾਂ ਦੇ ਪਾਏ ਪੂਰਨਿਆਂ ਤੇ ਚੱਲਣਾ ਪੈਣਾ ਵਾ। ਜੇ ਅਸੀਂ ਜਾਗਾਂਗੇ ਤੇ ਫਿਰ ਜਾ ਕੇ ਸਾਡਾ ਦੇਸ਼, ਸਾਡੇ ਬੱਚੇ, ਸਾਡਾ ਕਲਚਰ, ਸਾਡੇ ਸਿਧਾਂਤ ਬਚਦੇ ਨੇ।